ਛੁੱਟੀ ਨਾ ਕੋਈ ਰਸਨਾ ਖਾਲੀ ਨਾ ਜਾਵੇ। ਜਿਤਨੇ ਵੀ ਗੁਰਮੁਖ ਪਿਆਰੇ ਸਤਿਗੁਰਾਂ ਦੇ ਹਜ਼ੂਰ ਜੁੜੇ
ਸਨ। ਇਸ ਸਮੇਂ ਸਤਿਗੁਰੂ ਜੀ ਗ੍ਰਹਿ ਵਿਖੇ ਸ੍ਰੀ ਸਾਹਿਬ ਪਰਿਵਾਰ ਵੱਲੋਂ ਸਤਿਗੁਰੂ ਜੀ ਜੋ ਮਨ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦਾ ਉਲਟ ਆਸਰਾ ਲੈ ਕੇ ਸੋ ਮਨ ਦੀਆਂ ਭਾਵਨਾ ਹੋਇਆਂ ਦੇਸ਼ ਕੌਮ ਦੀ ਸੇਵਾ ਕਰਦਿਆਂ ਨਿਭਾਉਂਦਿਆਂ ਹੋਇਆਂ।
ਨੇ ਇਸ ਰਸਤੇ ਜਾਣਾ ਹੈ। ਤੇ ਸਿਆਣਿਆਂ ਨੇ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਰਦਾਰ ਧਨਵੰਤ ਸਿੰਘ ਜੀ ਧੂਰੀ ਸਾਹਿਬ ਜੀ ਦੀ ਅੰਤਿਮ ਅਰਦਾਸ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਬਸ ਅਸੀਂ ਸਰਦਾਰ ਧਨਵੰਤ ਸਿੰਘ ਧੂਰੀ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਸੀਗੇ। ਮੈਂ, ਸਿੰਗਲਾ ਸਾਹਿਬ, ਜਲਾਲਪੁਰ ਸਾਹਿਬ ਹੋਰੀਂ ਸਾਰੇ, ਹਰਦਿਆਲ ਜੀ।
ਜਿਮਨੀ ਚੋਣਾਂ ਅੱਗੇ ਆ ਰਹੀਆਂ ਨੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ?
ਬਿਲਕੁਲ ਤਿਆਰੀਆਂ ਹੈ। ਜਲੰਧਰ ਜਿਮਨੀ ਚੋਣ ਦਾ ਐਲਾਨ ਹੋ ਗਿਆ। ਇੱਕ ਅੱਧੇ ਦਿਨ ਚ ਅਸੀਂ ਨੋਮੀਨੇਸ਼ਨ ਪੇਪਰ ਫਾਈਲ ਕਰਾਂਗੇ ਔਰ ਮੈਨੂੰ ਲੱਗਦਾ ਕਿ ਵੱਡੇ ਫਰਕ ਦੇ ਨਾਲ ਅਸੀਂ ਜਿਹੜੀ ਜਲੰਧਰ ਜਿਮਨੀ ਚੋਣ ਜਿੱਤਾਂਗੇ।
ਮੁੱਖ ਮੰਤਰੀ ਨੇ ਡੇਰੇ ਲਾਉਣ ਦੀ ਗੱਲ ਕਹੀ ਹੈ ਜਲੰਧਰ ਦੇ ਵਿੱਚ, ਕਿਵੇਂ ਦੇਖਦੇ ਹੋ?
ਮੁੱਖ ਮੰਤਰੀ ਕਿੱਥੇ ਕਿੱਥੇ ਡੇਰੇ ਲਾਉਣਗੇ? ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਲੀਡਰ ਸਾਹਿਬਾਨਾਂ ਨੂੰ ਕਿ ਇਸ ਤਰ੍ਹਾਂ ਗੁੰਮਰਾਹ ਨਾ ਕਰਨ ਲੋਕਾਂ ਨੂੰ। ਹੁਣ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਮੈਂ ਉੱਥੇ ਘਰ ਲੈ ਲਿਆ। ਹੁਣ ਚੀਫ ਮਿਨਿਸਟਰ ਸਾਹਿਬ ਨੂੰ ਫਿਰ 6 ਘਰ ਹੋਰ ਲੈਣੇ ਪੈਣੇ ਆ, ਕਿਉਂਕਿ ਹੋਰ ਵਿਧਾਨ ਸਭਾ ਦੀਆਂ ਚੋਣਾਂ, ਮੈਂ ਕਹਿੰਦਾ ਉੱਥੇ ਵੀ ਬੁਕਿੰਗ ਕਰਾ ਦੇਣ। ਸੋ ਡੇਰੇ ਲਾਉਣਾ ਹੈ, ਨਹੀਂ ਲਾਉਣੇ, ਇਹ ਲੋਕਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈ। ਲੋਕਾਂ ਨੂੰ ਮਤਲਬ ਹੈ ਕਿ ਪੰਜਾਬ ਦੇ ਹਾਲਾਤ ਕੀ ਨੇ। ਪੰਜਾਬ ਦੇ ਵਿੱਚ 14 ਦਿਨਾਂ 'ਚ ਓਵਰਡੋਜ਼ ਨਾਲ 14 ਮੌਤਾਂ ਹੋਈਆਂ। ਅੱਜ ਬਿਜਲੀ ਤੋਂ ਲੋਕ ਤਰਾਸ ਤਰਾਸ ਕਰ ਰਹੇ ਨੇ। ਇਹ ਜਿਹੜੇ ਕਹਿੰਦੇ ਸੀ 12 ਘੰਟੇ ਬਿਜਲੀ, 18 ਘੰਟੇ ਬਿਜਲੀ, ਬਿਜਲੀ ਵਾਧੂ ਹੈ, ਹੁਣ ਕਿੱਥੇ ਬਿਜਲੀ? ਇਹ ਪਿਛਲੀ ਵਾਰੀ ਫਲੱਡ ਆ ਗਏ, ਪਾਣੀ ਆ ਗਿਆ ਵਾਧੂ, ਜਿਹੜੀ ਵਾਧੂ ਬਿਜਲੀ ਸੀ ਉਧਰ ਚਲੀ ਗਈ, ਇੱਥੇ ਲੋਕਾਂ ਦੀ ਵਰਤੋਂ ਨਹੀਂ ਆਈ ਤੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ। ਹਾਲਾਂਕਿ ਇਹੀ ਕਹਿਣ ਦੀ ਲੋੜ ਸੀ ਕਿ ਬਿਜਲੀ ਸਾਡੇ ਕੋਲ ਉਹੀ 6-7 ਘੰਟੇ ਹੈ, ਲੇਕਿਨ ਇਸ ਕਰਕੇ ਬਿਜਲੀ ਦੀ ਇਸ ਵਾਰੀ ਵਰਤੋਂ ਨਹੀਂ ਹੋਈ ਤਾਂ ਅਸੀਂ ਆਹ ਐਕਸੈਸ 'ਚ ਬਿਜਲੀ ਲੋਕਾਂ ਨੂੰ ਦਿੱਤੀ ਹੈ। ਅੱਜ ਉਹ ਪੋਲ ਖੁੱਲ੍ਹ ਗਈ ਹੈ। ਸੋ ਮੈਨੂੰ ਲੱਗਦਾ ਬਹੁਤ ਸਾਰੇ ਮੁੱਦਿਆਂ ਤੇ ਪੰਜਾਬ ਦੇ ਤੇ ਚਰਚਾ ਕਰਨ ਦੀ ਲੋੜ ਹੈ। ਮੁੱਖ ਮੰਤਰੀ ਸਾਹਿਬ ਨੂੰ ਉਹਦੇ ਤੇ ਸੰਜੀਦਗੀ ਵਿਖਾਉਣੀ ਚਾਹੀਦੀ। ਹਾਂਜੀ, ਨੀਟ ਦੇ ਵਿੱਚ ਲੋਕਾਂ ਨਾਲ ਬਹੁਤ ਵੱਡਾ, ਮੈਂ ਸਮਝਦਾ ਕਿ ਧੋਖਾ ਹੋਇਆ ਨੌਜਵਾਨਾਂ ਦੇ ਨਾਲ, ਔਰ ਮੈਨੂੰ ਲੱਗਦਾ ਬਹੁਤ ਸਾਰੇ ਨੌਜਵਾਨਾਂ ਨੇ ਡਿਪਰੈਸ਼ਨ ਦੇ ਸ਼ਿਕਾਰ ਹੋ ਗਏ, ਕਈ ਲੋਕਾਂ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਈ ਕਰ ਗਏ ਹੈ। ਸੋ ਮੈਨੂੰ ਲੱਗਦਾ ਇਹਦੇ 'ਚ ਵੱਡੇ ਲੈਵਲ ਤੇ ਇਨਕੁਆਇਰੀ ਹੋਣੀ ਚਾਹੀਦੀ ਹੈ। ਸੁਪਰੀਮ ਕੋਰਟ ਦਾ ਕੋਈ ਸਿਟਿੰਗ ਜੱਜ ਇਹਦੇ ਤੇ ਇਨਕੁਆਇਰੀ ਕਰੇ, ਨਾ ਕਿ ਸੀਬੀਆਈ ਤਾਂ ਸਰਕਾਰ ਦੀ ਹੈ। ਸੋ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਇਸ ਗੱਲ ਦੀ ਨਿੰਦਾ ਕਰਦੀ ਹੈ, ਇਨਕੁਆਇਰੀ ਮੰਗਦੀ ਹੈ, ਔਰ ਨਾਲ ਹੀ ਨਾਲ ਕੱਲ੍ਹ ਨੂੰ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਨੇ ਨੌਜਵਾਨਾਂ ਦੇ ਲਈ ਧਰਨੇ ਵੀ ਰੱਖੇ ਹੋਏ ਹੈ।
ਪੰਜਾਬ ਦੇ ਨਸ਼ਿਆਂ ਦੇ ਪ੍ਰਕੋਪ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਨਸ਼ੇ ਦਾ ਦੱਸ ਤਾਂ ਦਿੱਤਾ ਪ੍ਰਕੋਪ ਕੀ ਹੋਣਾ ਹੈ। ਕਿਸੇ ਨੇ ਅਰਦਾਸ ਕਰਾਤੀ ਜਾ ਕੇ ਗੁਰਦੁਆਰਾ ਸਾਹਿਬ 'ਚ, ਕਿਸੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਨਸ਼ਾ ਉੱਥੇ ਦਾ ਉੱਥੇ, ਉੱਥੇ ਨਹੀਂ ਹੈ, 4 ਗੁਣਾ ਨਸ਼ਾ ਵੱਧ ਗਿਆ ਹੈ। ਇਹਦੇ ਤੇ ਚਰਚਾ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਤੇ ਇਲਜ਼ਾਮ ਲਾਉਣ ਦੀ ਲੋੜ ਹੈ। ਸੋ ਇਹ ਸਰਕਾਰ ਨੂੰ ਕਰਨਾ ਚਾਹੀਦਾ ਹੈ, ਵਿਧਾਨ ਸਭਾ ਦਾ ਸੱਤਰ ਸੱਦਣ, ਘੱਟੋ ਘੱਟ ਇੱਕ ਹਫ਼ਤਾ ਨਸ਼ੇ ਦੇ ਮੁੱਦੇ ਤੇ ਚਰਚਾ ਹੋਣੀ ਚਾਹੀਦੀ ਹੈ। ਸਾਰੀਆਂ ਪਾਰਟੀਆਂ ਨੂੰ ਸੰਜੀਦਗੀ ਦੇ ਨਾਲ ਇਹਦੇ ਤੇ ਕੰਮ ਕਰਨਾ ਚਾਹੀਦਾ ਹੈ ਔਰ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਇਹ ਨਹੀਂ 8 ਫੜ ਲਏ, 18 ਫੜ ਲਏ, 12 ਫੜ ਲਏ, ਨਸ਼ਾ ਕਿਉਂ ਵੱਧ ਰਿਹਾ? ਸੋ ਇਸੇ ਕਰਕੇ 14 ਦਿਨਾਂ 'ਚ 14 ਮੌਤਾਂ ਹੋ ਗਈਆਂ, ਕਿਉਂਕਿ ਸੰਜੀਦਗੀ ਨਹੀਂ ਹੈ ਸਰਕਾਰ ਦੀ।
ਅੱਜ ਸਰਦਾਰ ਧਨਵੰਤ ਸਿੰਘ ਜੀ, ਜਿਹੜੇ ਕਿ ਕਾਂਗਰਸ ਪਾਰਟੀ ਵੱਲੋਂ ਪਹਿਲਾਂ, ਫਿਰ ਆਜ਼ਾਦ ਵੀ MLA ਰਹੇ ਹੈ, ਇੱਕ ਬਹੁਤ ਹੀ ਸਿਰਕੱਢ ਆਗੂ ਸੀ, ਨੇਕ, ਇਮਾਨਦਾਰ ਔਰ ਬੜੇ ਪਿਆਰੇ ਸੱਜਣ ਸੀਗੇ। ਉਹਨਾਂ ਦਾ ਅਕਾਲ ਚਲਾਣਾ ਹੋਣ ਕਰਕੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਆਇਆ। ਤਾਂ ਮੈਂ ਉਹਨਾਂ ਨੂੰ ਆਪਣੇ ਪਰਿਵਾਰ ਵੱਲੋਂ, ਕਾਂਗਰਸ ਪਾਰਟੀ ਵੱਲੋਂ ਸ਼ਰਧਾਂਜਲੀ ਭੇਟ ਕਰਦਾ। ਉਹਨਾਂ ਨੇ ਲੋਕਾਂ ਦੀ ਬਹੁਤ ਸੇਵਾ ਕੀਤੀ। ਉਹਨਾਂ ਨੂੰ ਸੜਕਾਂ ਵਾਲਾ MLA ਕਰਕੇ ਜਾਣਿਆ ਜਾਂਦਾ, ਕਿਉਂਕਿ ਜਦੋਂ ਉਹ MLA ਰਹੇ, ਉਹਨਾਂ ਨੇ ਇਸ ਇਲਾਕੇ ਦੀਆਂ, ਧੂਰੀ ਇਲਾਕੇ ਦੀਆਂ ਸਾਰੀਆਂ ਲਗਭਗ ਸੜਕਾਂ ਉਦੋਂ ਬਣਵਾਈਆਂ। ਸੋ ਸਮਾਜ ਸੇਵਾ ਦੇ ਵਿੱਚ ਬਹੁਤ ਅੱਗੇ ਰਹਿੰਦੇ ਸੀ। ਅੱਗੇ ਨੂੰ ਉਹਨਾਂ ਦਾ ਬੇਟਾ ਸੁਮਿਤ, ਜਿਹੜਾ ਕਿ ਪਿਛਲੀ ਵਾਰੀ ਅਮਰਗੜ੍ਹ ਤੋਂ ਇਲੈਕਸ਼ਨ ਲੜਿਆ, ਉਹ ਸਰਗਰਮ ਹੈ ਕਾਂਗਰਸ ਪਾਰਟੀ ਦੇ ਵਿੱਚ, ਬਹੁਤ ਹੀ ਹੋਣਹਾਰ ਤੇ ਅਗਾਂਹ ਵਧੂ ਨੌਜਵਾਨ ਹੈ। ਮੈਂ ਉਹਦੇ ਲਈ ਸ਼ੁਭ ਕਾਮਨਾਵਾਂ ਕਰਦਾ ਤੇ ਸਰਦਾਰ ਧਨਵੰਤ ਸਿੰਘ ਲਈ ਮੇਰੀ ਅਰਦਾਸ ਹੈ ਕਿ ਸੰਮਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜੋ ਹੋਏ ਸਾਹਿਬ ਸੋ ਮੇਲ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਤੇ ਉਹਨਾਂ ਦੇ ਸਾਰੇ ਉਹਨਾਂ ਦੇ ਨਾਲ ਪਿਆਰ ਕਰਨ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਜਲੰਧਰ ਜਿਮਨੀ ਚੋਣਾਂ ਨੂੰ ਲੈ ਕੇ ਕੀ ਕਹੋਗੇ?
ਜਲੰਧਰ ਜਿਮਨੀ ਚੋਣ 10 ਤਰੀਕ ਨੂੰ ਹੋਣ ਜਾ ਰਹੀ ਹੈ। ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਦਿੱਤੇ ਹੈ, ਲੇਕਿਨ ਕਾਂਗਰਸ ਪਾਰਟੀ ਨੇ ਆਪਣਾ ਗਰਾਸ ਰੂਟ ਵਰਕਰ, ਇੱਕ ਮਹਿਲਾ ਬੀਬੀ ਜਿਹੜੀ ਪੰਜ ਵਾਰ MC ਰਹੀ ਹੈ ਤੇ ਸੀਨੀਅਰ ਡਿਪਟੀ ਮੇਅਰ ਰਹੀ ਹੈ, ਜਿਹੜੀ ਕਿ ਇੱਕ ਹੋਣਹਾਰ ਵਰਕਰ ਹੈ, ਇੱਕ ਮਹਿਲਾ ਨੂੰ ਅਸੀਂ ਟਿਕਟ ਦਿੱਤੀ ਹੈ। ਦੂਸਰੀਆਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਹੈ, ਉਹ ਇੱਕ ਪਾਰਟੀ ਤੋਂ ਦੂਜੀ, ਦੂਜੀ ਤੇ ਤੀਜੀ ਛੱਡ ਕੇ ਆਏ ਹੋਏ ਆ, ਸਾਰੇ ਦਲ ਬਦਲੂ ਹੈ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਠਹਿਰਾਓ ਵਾਲੇ, ਜਿਨ੍ਹਾਂ ਦੇ ਵਿੱਚ ਸਬਰ ਸੰਤੋਖ ਹੈ, ਜਿਹੜੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਚੱਲਦੇ, ਉਹਨਾਂ ਲੋਕਾਂ ਨੂੰ ਚੁਣੋ। ਜਿਹੜੇ ਨਿੱਤ ਬਦਲਦੇ ਹੈ, ਜਿਹੜੇ ਡਰ ਕੇ ਜਾਂ ਲਾਲਚ ਦੇ ਵਿੱਚ ਪਾਰਟੀਆਂ ਬਦਲ ਲੈਂਦੇ। ਤੁਸੀਂ ਦੇਖੋ, ਪਿਛਲੀ ਵਾਰੀ ਜਿਹੜਾ ਆਮ ਆਦਮੀ ਪਾਰਟੀ 'ਚੋਂ ਖੜਾ ਸੀ ਔਰ MLA ਜਿੱਤਿਆ, ਐਤਕੀ ਉਹ BJP ਵੱਲੋਂ ਖੜਾ। ਜਿਹੜਾ ਪਿਛਲੀ ਵਾਰੀ BJP ਕੰਨੀ ਤੇ ਖੜਾ ਸੀ, ਐਤਕੀ ਉਹ ਆਮ ਆਦਮੀ ਪਾਰਟੀ ਵੱਲੋਂ ਖੜਾ। ਮੈਂ ਤਾਂ ਪਾਰਟੀਆਂ ਤੋਂ ਹੈਰਾਨ ਹਾਂ ਔਰ ਇਹਨਾਂ ਲੋਕਾਂ ਤੋਂ ਹੈਰਾਨ ਹਾਂ, ਕੋਈ ਦੀਨ ਧਰਮ ਹੀ ਨਹੀਂ ਹੈ। ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈ। ਸੋ ਅਜਿਹੇ ਲੋਕਾਂ ਨੂੰ ਜਿਨ੍ਹਾਂ ਦਾ ਕੋਈ ਸਟੈਂਡ ਨਹੀਂ, ਉਹਨਾਂ ਦੇ ਨਾਲ ਲੋਕ ਵੀ ਨਹੀਂ ਸਟੈਂਡ ਕਰਦੇ ਤੇ ਉਹਨਾਂ ਨੂੰ ਲੋਕ ਨਕਾਰ ਦਿੰਦੇ ਆ। ਪਿੱਛੇ ਵੀ ਨਕਾਰਿਆ ਤੇ ਇਸ ਵਾਰ ਵੀ ਨਕਾਰਨ ਲੱਗੇ। ਡੇਰੇ ਤਾਂ ਹੁਣ ਵੀ ਪੰਜਾਬ ਵਿੱਚ ਹੈ ਉਹਨਾਂ ਦੇ, ਲੇਕਿਨ ਕੰਮ ਨਹੀਂ ਨਾ ਕੋਈ ਕਰਦੇ, ਤਾਂ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਰਾਹਤ ਨਹੀਂ ਮਿਲਦੀ। ਆ ਬਿਜਲੀ ਦਾ ਹੀ ਦੇਖ ਲਓ, ਤੋਂ ਇੰਨੇ ਕੱਟ ਲੱਗਦੇ ਐ, ਲੋਕ ਇੰਨੇ ਪਰੇਸ਼ਾਨ ਹੈ, ਤਾਂ ਜਿੰਨੇ ਮੱਛਰ ਲੜਾਏ ਐ, ਉਨੀਆਂ ਵੋਟਾਂ ਘੱਟ ਪੈਣੀਆਂ ਅੱਗੇ ਨੂੰ। ਘਪਲਿਆਂ ਦਾ ਕੋਈ ਅੰਤ ਥੋੜ੍ਹਾ ਹੈ। ਇਹ ਜਿਹੜੀ ਇੱਥੇ ਦੀ ਆਮ ਆਦਮੀ ਝਾੜੂ ਵਾਲੀ ਸਰਕਾਰ ਹੈ, ਇਹਨਾਂ ਨੇ ਤਾਂ ਝਾੜੂ ਪੈਸੇ ਇਕੱਠੇ ਕਰਨ ਵਾਸਤੇ ਲਾਇਆ ਹੋਇਆ। ਇਹ ਅੰਦਰ ਨੂੰ ਸੰਭਰਦੇ ਆ, ਨਾਲੇ ਬਾਹਰ ਨੂੰ ਨਹੀਂ ਸੰਭਰਦੇ। ਇਹ ਸਮਝ ਲਓ ਕਿ ਪੂਰੇ ਠੱਗ ਲੋਕ ਹੈ, ਜਿਨ੍ਹਾਂ ਨੇ ਪੰਜਾਬ ਨੂੰ ਦੋਨੇ ਹੱਥੀਂ ਲੁੱਟਣਾ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਨਾ ਇਹਨਾਂ ਨੂੰ ਮਾਫ ਕੀਤਾ ਪਿਛਲੇ ਇਲੈਕਸ਼ਨਾਂ 'ਚ, ਨਾ ਅੱਗੇ ਨੂੰ ਕਰਨਗੇ। ਤੁਸੀਂ ਅਜੇ ਤਾਂ ਅੱਗੇ ਅੱਗੇ ਦੇਖਿਓ ਇਹਨਾਂ ਦਾ ਹੋਣਾ ਕੀ ਹਾਲ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਲੁੱਟ ਪਾਈ ਵੀ ਹੈ। ਜਿਸ ਤਰੀਕੇ ਪੰਜਾਬ ਦੇ ਵਿੱਚ ਨਸ਼ਾ ਫੈਲਿਆ 2 ਸਾਲਾਂ ਦੇ ਵਿੱਚ, ਔਰ ਇਹ ਉਹਦੀ ਪੁਸ਼ਤ ਪਨਾਹੀ ਕਰਦੇ ਹੈ। ਇਹ ਰੋਜ਼ ਮਾਵਾਂ ਦੇ ਪੁੱਤ ਮਰਦੇ ਹੈ ਤੇ ਇਹਨਾਂ ਨੂੰ ਕੋਈ ਸਰੋਕਾਰ ਨਹੀਂ ਹੈ। ਇਹ ਆਪਣੇ ਬੜੀਆਂ ਕੋਠੀਆਂ 'ਚ ਬੈਠੇ ਆ, ਬੜੀਆਂ ਗੱਡੀਆਂ 'ਚ ਘੁੰਮਦੇ ਆ, ਨਾ ਲੋਕਾਂ ਦੀ ਇਹ ਸਾਰ ਲੈਂਦੇ ਆ। ਇਹਨਾਂ ਦੇ ਪਾਥੀਆਂ ਪੈਣ ਦੇ ਦਿਨ ਆ ਗਏ ਆ। ਯਾਰ, 13 ਕਹਿੰਦੇ ਸੀ ਨਾ, ਇੱਕ ਤਾਂ ਉੱਡ ਗਿਆ ਮੂਹਰੇ ਤੇ, ਹੁਣ ਤੀਆ ਵੀ ਉੱਡ ਜਾਣਾ ਅੱਗੇ। ਧੰਨਵਾਦ।
ਨਸ਼ਿਆਂ ਨੂੰ ਲੈ ਕੇ ਸਰਕਾਰ ਨੇ ਐਕਸ਼ਨ ਲਿਆ ਤੇ ਬਦਲੀਆਂ ਦਾ ਵੀ ਕੀਤਾ, ਉਹ 10,000 ਬਦਲੀ ਵੀ ਕੀਤੀ ਮੁਲਾਜ਼ਮ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਯਾਰ, ਪਰਚੇ ਤਾਂ ਜਿਹੜੇ ਖਾਂਦੇ ਆ ਗਰੀਬ, ਉਹਨਾਂ ਤੇ ਕਰੀ ਜਾਂਦੇ, ਜਿਹਨਾਂ ਨੂੰ ਲੋਕ ਚਾਟ ਪਰ ਲਾ ਲੈਂਦੇ ਆ। ਜਿਹੜੇ ਵੇਚਣ ਵਾਲੇ, ਉਹਨਾਂ ਪਰ ਤਾਂ ਕੋਈ ਪਰਚਾ ਨਹੀਂ ਨਾ ਹੋਇਆ। ਨਾ ਜਿਹੜੇ ਮਾਫੀਆ ਗਰੁੱਪ ਹੈ, ਜਿਹਨੂੰ ਕਿ ਇਹ ਆਪ ਹੁਣ ਪੁਸ਼ਤ ਪਨਾਹੀ ਕਰਨ ਲੱਗੇ ਆਮ ਆਦਮੀ ਪਾਰਟੀ ਵਾਲੇ, ਉਹਨਾਂ ਤੇ ਕੋਈ ਪਰਚਾ ਨਹੀਂ ਹੈ। ਧੰਨਵਾਦ, thank you.
ਬਸ ਕੁਛ ਨਹੀਂ ਜੀ, ਤਾਂ ਸਰਦਾਰ ਧਨਵੰਤ ਸਿੰਘ ਜੀ ਬਹੁਤ ਇੱਕ ਨੇਕ ਇਨਸਾਨ ਸੀਗੇ। ਉਹਨਾਂ ਨੇ ਬੜੀ ਇਮਾਨਦਾਰੀ ਨਾਲ ਸਾਰੀ ਜ਼ਿੰਦਗੀ ਪੋਲਿਟਿਕਸ ਵਿੱਚ ਸੇਵਾ ਕੀਤੀ ਆ, ਆਪਣੇ ਇਲਾਕੇ ਦੀ, ਧੂਰੀ ਦੀ ਸੇਵਾ ਕੀਤੀ ਆ। ਪਰਿਵਾਰ ਬਹੁਤ ਅੱਛਾ ਉਹਨਾਂ ਦਾ, ਬੇਟਾ ਸੁਮਿਤ ਬਹੁਤ ਹੋਣਹਾਰ ਆ।
ਅੱਜ ਉਹਨਾਂ ਦਾ ਪਰਿਵਾਰ ਨਾਲ ਦੁੱਖ ਵੰਡਾਉਣ ਵਾਸਤੇ ਹਾਜ਼ਰ ਹੋਏ ਹਾਂ ਔਰ ਅਰਦਾਸ ਕਰਨ ਲਈ ਆਏ ਹਾਂ ਕਿ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ।
ਖਹਿਰਾ ਸਾਹਿਬ, ਜਿਮਨੀ ਚੋਣਾਂ ਵੀ ਆ ਗਈਆਂ, ਅੱਗੇ ਕੀ ਕਹੋਗੇ?
ਬਸ ਜਿਮਨੀ ਚੋਣ ਦੀ ਤੁਹਾਨੂੰ ਪਤਾ ਵਾ ਕਿ ਜਲੰਧਰ ਦੀ ਹਲੇ ਫਿਲਹਾਲ ਐਲਾਨ ਹੋਈ ਆ, ਪਾਰਟੀਆਂ ਨੇ ਉਮੀਦਵਾਰ ਐਲਾਨ ਦਿੱਤੇ ਨੇ, ਸਾਰੀਆਂ ਪਾਰਟੀਆਂ ਦੀ ਤਿਆਰੀ ਆ। ਬਾਕੀ ਦੇਖਦੇ ਹਾਂ ਆਪਾਂ ਕਿਸ ਤਰ੍ਹਾਂ ਦਾ ਵਾਤਾਵਰਨ ਹੁੰਦਾ ਵਾ।
ਮੁੱਖ ਮੰਤਰੀ ਵੱਲੋਂ ਉੱਥੇ ਡੇਰੇ ਲਾਉਣ ਦਾ ਗੱਲ ਕੀਤੀ ਗਈ ਹੈ ਜੀ।
ਧੂਰੀ ਤਾਂ ਉਹਨੇ ਕੋਈ ਡੇਰਾ ਲਾਇਆ ਨਹੀਂਗਾ ਅੱਜ ਤੱਕ। ਮੇਰਾ ਨਹੀਂ ਖਿਆਲ, ਮੈਨੂੰ ਜਿੰਨਾ ਕੁ ਮੇਰੀ ਇਲਮ ਕਹਿੰਦਾ, ਮੈਨੂੰ ਲੱਗਦਾ ਕਦੇ ਕੋਈ ਰਾਤ ਇੱਥੇ ਗੁਜ਼ਾਰੀ ਨਹੀਂ ਗਈ। ਉਹ ਹੁਣ ਐਕਚੁਅਲੀ ਕੀ ਹੈਗਾ ਕਿ ਥਿੜਕ ਗਏ ਨੇ, ਜਿਹੜਾ 13-0 ਦੀ ਜਗ੍ਹਾ ਤੇ ਕਿੱਲੀਆਂ ਤਿੰਨ ਸੀਟਾਂ ਆਈਆਂ, 15% ਕਿਸੇ ਪਾਰਟੀ ਦੀ ਇੰਡੀਆ ਦੇ ਵਿੱਚ ਪੋਲੀਟੀਕਲ ਪਰਸੈਂਟੇਜ ਡ੍ਰੌਪ ਨਹੀਂ ਹੋਈ, ਵੋਟ ਸ਼ੇਅਰ। ਉਹ ਘਬਰਾਏ ਹੋਏ ਨੇ ਔਰ ਜਲੰਧਰ ਦੀ ਜਿਮਨੀ ਚੋਣ ਨੂੰ ਬਾਈ ਹੁੱਕ ਔਰ ਕ੍ਰੁੱਕ ਜਿੱਤ ਕੇ ਕੋਸ਼ਿਸ਼ ਕਰਨਗੇ ਆਪਣਾ ਵਕਾਰ ਬਹਾਲ ਕਰਨ, ਲੇਕਿਨ ਵਕਾਰ ਬਹੁਤ ਟੁੱਟ ਚੁੱਕਾ। 92 ਤੋਂ ਆਣ ਕੇ 33 ਸੀਟਾਂ ਤੇ ਡਿੱਗੇ ਨੇ ਸਿੱਧੇ ਆਣ ਕੇ।
ਨੀਟ ਦੇ ਪੇਪਰ ਨੂੰ ਲੈ ਕੇ ਕਿਵੇਂ ਜਿਹੜੀ
ਇਹਦੀ ਤਾਂ ਪ੍ਰੋਪਰ ਜਾਂਚ ਹੋਣੀ ਚਾਹੀਦੀ ਜੀ, ਬੜਾ ਸ਼ਰੇਆਮ ਘੁਟਾਲਾ ਵਾ ਔਰ ਸਾਡੀ ਪਾਰਟੀ ਕਾਂਗਰਸ ਕੱਲ੍ਹ ਨੂੰ ਚੰਡੀਗੜ੍ਹ ਵਿਖੇ ਇਹਦੇ ਤੇ ਰੋਸ ਪ੍ਰਦਰਸ਼ਨ ਵੀ ਕਰ ਰਹੀ ਆ ਔਰ ਇਹ ਪੇਪਰ ਸਕ੍ਰੈਪ ਹੋਣਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਇਹਦੇ ਘੁਟਾਲਾ ਕੀਤਾ, ਉਹ ਤੇ ਕ੍ਰਿਮੀਨਲ ਚਾਰਜੇਸ ਹੋਣੇ ਚਾਹੀਦੇ ਆ ਔਰ ਦੁਬਾਰਾ ਤੋਂ ਨਵੇਂ ਸਿਰੇ ਤੋਂ ਪੇਪਰ ਦੇਣਾ ਚਾਹੀਦਾ, ਕਿਉਂਕਿ ਇੱਦਾਂ ਤਾਂ ਫਿਰ ਪੜ੍ਹਾਈ ਲਿਖਾਈ ਦਾ ਕੋਈ ਮੁੱਲ ਨਹੀਂਗਾ, ਠੱਗੀ ਠੋਰੀ ਦਾ ਮੁੱਲ ਰਹਿ ਗਿਆ ਇਸ ਦੇਸ਼ ਵਿੱਚ। ਧੰਨਵਾਦ।
ਯਾਰ, ਅਫਸੋਸ ਕਰਨ ਆਏ ਹਾਂ। ਮੈਂ ਤੇ ਧਨਵੰਤ ਦੇ ਘਰ ਵੀ ਗਿਆ ਸੀ ਪਿਛਲੇ ਹਫਤੇ, ਉੱਥੇ ਵੀ ਮੈਂ ਅਫਸੋਸ ਕਰਕੇ ਆਇਆ। ਇਹਨਾਂ ਦਾ ਮੁੰਡਾ ਮੇਰਾ ਬਹੁਤ ਹੀ ਅਜ਼ੀਜ਼ ਹੈ, ਧਨਵੰਤ ਨਾਲ ਵੀ ਮੇਰਾ ਪਿਆਰ ਸੀਗਾ, ਇਸ ਕਰਕੇ ਮੈਂ ਬਸ ਆਪਣੇ ਅਫਸੋਸ ਕਰਨ ਆਇਆ।